ਸ਼੍ਰੀ ਅਕਾਲ ਸਾਰਿਆਂ ਨੂੰ। ਆਪਣੇ ਵਾਲਾ ਮਾਰਕੀਟ ਤੇ ਵਧੀਆ ਤੋਂ ਵਧੀਆ ਤੇ ਖੁੱਲੀ ਆ ਜਿਹਨੇ ਸਪੈਸ਼ਲ ਤੇ ਆਪਣੇ ਵਾਲਾ ਮਾਰਕੀਟ, ਆਪਣੇ ਵਾਲੋ ਪੱਟੀ ਖੁੱਲੀ ਆ ਤੇ ਬੈਕ ਸਾਈਡ ਆਪਣੇ ਵਾਲੋ ਜਿਹੜਾ ਜਿਹੜਾ ਵੀਰ ਵਿਜ਼ਿਟ ਕਰ ਸਕਦਾ ਤੇ ਆਪਣੇ ਵਾਲੋ ਸਾਰੇ ਜਣੇ ਸਪੋਰਟ ਕਰੋ। ਗੋਲ ਗੱਪਿਆਂ ਦੀ ਵੀ ਰੇਹੜੀ ਹੈ ਤੇ ਲੱਗੂਗੀ ਵੀ ਹੈ ਤੇ ਵੀਰ ਜੀ ਸਾਰੇ ਸਾਰੇ ਵਿਜ਼ਿਟ ਕਰੋ ਤੇ ਮੇਰੇ ਭਰਾ ਖਾਣ ਪੀਣ ਵਾਲੇ ਸ਼ਾਮ ਨੂੰ ਦੀ ਆ ਤੇ ਗੋਲ ਗੱਪਿਆਂ ਦੀ ਵੀ ਰੇਹੜੀ ਲੱਗੂਗੀ ਤੇ ਵਿਜ਼ਿਟ ਸਾਰੇ ਮੇਰੇ ਤਾਂ ਵੀਰ ਕਰ 11 ਵਜੇ ਤਾਈਂ ਵੀ ਖੁੱਲੀ ਵੀ ਰਹੂਗੀ ਜੀ। ਸਾਰੇ ਜਣੇ ਸਪੋਰਟ ਕਰੋ।
ਵਧੀਆ ਚੀਜ਼ਾਂ ਤੇ ਬੈਸਟ।
ਬਹੁਤ ਬਹੁਤ ਤੋਂ ਬਹੁਤ ਘੈਂਟ ਤੋਂ ਘੈਂਟ ਚੀਜ਼ਾਂ ਤੇ ਆਪਣੇ ਵੱਲੋਂ ਸਾਰੇ ਜਣੇ ਵਿਜ਼ਿਟ ਕਰੋ ਪੱਟੀ ਤੇ ਬੈਕ ਸਾਈਡ।
ਰੇਹੜੀ ਮਾਰਕੀਟ।
ਆਈਸਕ੍ਰੀਮ ਜਿਹੜਾ ਨਾਂ ਲੈ ਕੇ ਆਊਗਾ ਡਿਸਕਾਊਂਟ ਮਿਲੂਗਾ ਸੋਨੂੰ ਵੱਲੋਂ ਵੀ ਤੇ ਆਪਣੇ ਵੱਲੋਂ ਵੀ। ਜਿਹੜਾ ਨਾਂ ਲੈ ਕੇ ਆਊਗਾ ਮੇਰੇ ਉਹਨੂੰ ਤੇ ਵੀਰ ਨੂੰ ਡਿਸਕਾਊਂਟ ਮਿਲੂਗਾ। ਬਸ ਬਸ।